ਅਜਿਹੇ ਹਾਲਾਤ ਇਹੀ ਤੁਹਾਨੂੰ ਦਿਖਾਉਣ ਦੇ ਲਈ ਲੈ ਕੇ ਆਏ ਹਾਂ ਕਿ ਪੰਜ ਦਰਿਆਵਾਂ ਦੀ ਧਰਤੀ ਅੱਜ ਕਿਵੇਂ ਬੰਜਰ ਹੁੰਦੀ ਜਾ ਰਹੀ ਹੈ। ਪਰ ਅੱਜ ਪਾਣੀਆਂ ਦੀ ਖਾਤਰ ਇਸ ਧਰਤੀ ਦੇ ਵਿੱਚੋਂ ਸੋਨਾ ਉਗਣਾ ਤਾਂ ਦੂਰ ਦੀ ਗੱਲ, ਕੰਕਾਲ ਜਿਹੜੇ ਨੇ ਉਹ ਮਿਲ ਰਹੇ ਨੇ।
ਕੰਮ ਸਟਾਰਟ ਹੀ ਹੋਇਆ ਸੀ, ਫਿਰ ਕੰਮ ਕੁਛ ਨਹੀਂ ਹੋਇਆ, ਅੱਜ ਸਾਡਾ ਸਾਰਾ ਦਿਨ ਖਰਾਬ ਹੋ ਗਿਆ ਇੱਥੇ।
ਕੰਮ ਸ਼ੁਰੂ ਹੋਇਆ ਹਵਾਇਆ ਬੰਦ ਕਰਵਾ ਦਿੱਤਾ, ਕਾਰਨ?
ਸਾਡਾ ਸਾਰਾ ਦਿਨ ਖਰਾਬ ਹੋ ਗਿਆ ਜੀ। ਬਸ ਉਹਨਾਂ ਨੇ ਕਹਿਤਾ ਵੀ ਤੁਸੀਂ ਮਾਈਨਿੰਗ ਦਾ ਕੰਮ ਕਰ ਰਹੇ ਹੋ। ਇਹਦੀ ਜਿਹੜੀ ਐਪਲੀਕੇਸ਼ਨ ਵਗੈਰਾ ਲੱਗੀ ਹੋਈ ਹੈ, 3 ਮੰਥ ਵੈਸੇ ਹੀ ਹੋ ਗਏ। ਹੁਣ ਅਸੀਂ ਐਪਲੀਕੇਸ਼ਨ ਦੀ ਵੇਟ ਕਰੀ ਜਾਵਾਂਗੇ, ਇੱਥੇ 650 ਹੋ ਗਿਆ, ਇੱਥੇ 1000 ਹੋ ਗਿਆ। ਇੱਕ ਦਿਨ 'ਚ ਇੱਥੇ ਤਿੰਨ ਤੋਂ ਚਾਰ ਜਾਨਵਰ ਡੇਲੀ ਮਿਲਦੇ ਆ ਮਰੇ ਹੋਏ।
ਕਾਫੀ ਜਾਨਵਰ ਮਰ ਚੁੱਕੇ ਹੈ। ਮਤਲਬ ਕਿ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸਾਨੂੰ ਕੋਈ ਵੀ ਇੱਦਾਂ ਦੀ ਕੋਈ ਸਪੋਰਟ ਨਹੀਂ ਕੀਤੀ ਗਈ। ਕੋਈ ਵੀ ਮਤਲਬ ਕਿ ਇੱਥੇ ਸਰਕਾਰ ਦਾ ਬੰਦਾ ਇੱਥੇ ਆ ਕੇ ਖੜ੍ਹਿਆ ਨਹੀਂ।
ਇਹਨਾਂ ਨੂੰ ਤਾਂ ਪਾਣੀ ਵੀ ਨਹੀਂ ਮਿਲ ਰਿਹਾ। ਅੱਜ ਇੱਥੇ ਜਾਨਵਰਾਂ ਦੀ ਲਾਸ਼ਾਂ, ਮਤਲਬ ਪਾਣੀ ਨਹੀਂ ਮਿਲਿਆ, ਅੱਜ ਕੱਲ੍ਹ ਨੂੰ ਇਨਸਾਨਾਂ ਦੀ ਹੋਊਗੀ। ਹਾਂਜੀ, ਕੱਲ੍ਹ ਸਾਰਾ ਡਿਪਾਰਟਮੈਂਟ ਇੱਥੇ ਆ, ਡੀਸੀ ਵਗੈਰਾ ਸਾਰੇ ਇੱਥੇ ਆਏ ਹੋਏ ਸੀ। ਕੱਲ੍ਹ ਸ਼ਾਮੀ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ, ਦੱਸੀ ਉਹਨਾਂ ਨੂੰ ਸਾਰੇ ਇੱਥੇ ਜੋ ਵੀ ਹੋਇਆ, ਫਿਰ ਉਹ ਫੋਟੋ ਵਗੈਰਾ ਕਰਕੇ ਆਪਣਾ ਚਲੇ ਗਏ ਰੁਕੇ।
ਕਹਿੰਦੇ ਸੋਨੇ ਰੰਗੀ ਧਰਤੀ ਤੋਂ ਸੋਨਾ ਹੀ ਉਗਣਾ, ਪਰ ਅੱਜ ਉਹ ਸੋਨੇ ਰੰਗੀ ਧਰਤੀ ਦੇ ਇਹ ਹਾਲਾਤ ਨੇ। ਅਜਿਹੇ ਹਾਲਾਤ ਇਹੀ ਤੁਹਾਨੂੰ ਦਿਖਾਉਣ ਦੇ ਲਈ ਲੈ ਕੇ ਆਏ ਹਾਂ ਕਿ ਪੰਜ ਦਰਿਆਵਾਂ ਦੀ ਧਰਤੀ ਅੱਜ ਕਿਵੇਂ ਬੰਜਰ ਹੁੰਦੀ ਜਾ ਰਹੀ ਹੈ। ਕੀ ਹਾਲਾਤ ਨੇ ਅੱਜ ਪੰਜਾਬ ਦੀ ਇਸ ਧਰਤੀ ਦੇ, ਇਸ ਸੋਨੇ ਰੰਗੀ ਧਰਤੀ ਦੇ ਹਾਲਾਤ ਕੀ ਬਣ ਚੁੱਕੇ ਨੇ। ਅਸੀਂ ਅੱਜ ਇੱਕ ਡੈਮ ਤੇ ਪਹੁੰਚੇ ਹਾਂ, ਪੰਜਾਬ ਦਾ ਹੀ ਇੱਕ ਡੈਮ ਹੈ ਜਿੱਥੇ ਪਾਣੀ, ਪੰਜ ਦਰਿਆਵਾਂ ਦੀ ਧਰਤੀ ਤਾਂ ਕਿਹਾ ਜਾਂਦਾ ਸੀ, ਪਾਣੀ ਇੰਨੇ ਵਹਿੰਦੇ ਸੀ, ਪਰ ਅੱਜ ਪਾਣੀਆਂ ਦੀ ਖਾਤਰ ਇਸ ਧਰਤੀ ਦੇ ਵਿੱਚੋਂ ਸੋਨਾ ਉਗਣਾ ਤਾਂ ਦੂਰ ਦੀ ਗੱਲ, ਕੰਕਾਲ ਜਿਹੜੇ ਨੇ ਉਹ ਮਿਲ ਰਹੇ ਨੇ। ਕੀ ਐਵੇਂ ਦਸ਼ਾ ਕਿਉਂ ਹੋਈ, ਇਸ ਦਾ ਜ਼ਿੰਮੇਵਾਰ ਕੌਣ ਹੈ? ਬਹੁਤ ਸਾਰੇ ਸਵਾਲ ਨੇ। ਇੱਥੋਂ ਦੇ ਲੋਕਲ ਵਸਨੀਕ ਇਸ ਦੇ ਲਈ ਪ੍ਰਯਾਸ ਕਰ ਰਹੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਕਰਾਂਗੇ। ਵੀਰ ਜੀ, ਕੀ ਹਾਲਾਤ ਇਹ ਐਵੇਂ ਬਣੇ ਕਿਉਂ, ਸਭ ਤੋਂ ਪਹਿਲਾਂ ਤਾਂ ਇਹ?
ਮੈਮ, ਇਹ ਇਹਦਾ ਪਾਣੀ ਡੈਮ ਦਾ ਕੱਢਿਆ ਗਿਆ ਹੈ, 3 ਮੰਥ ਹੋ ਗਏ ਹੁਣ, ਮਤਲਬ 3 ਮੰਥ ਤੋਂ ਜਿਹੜਾ ਇਸ ਡੈਮ ਸੁੱਕ ਗਿਆ ਪੂਰਾ। ਤੇ ਅਸੀਂ ਜਿਹੜੇ ਪਿੰਡ ਦੇ ਮੁੰਡੇ ਆ, ਡੇਢ ਮਹੀਨੇ ਤੋਂ ਜਿਹੜੇ ਇੱਥੇ ਪਾਣੀ ਪਾ ਰਹੇ ਆ, ਜਿਹੜੀ ਕਹਿੰਦੇ ਇਰੀਗੇਸ਼ਨ ਡਿਪਾਰਟਮੈਂਟ ਹੈ, ਇਹਨਾਂ ਨੇ ਇਹਦਾ ਪਾਣੀ ਕੱਢਿਆ ਸਾਰਾ।
ਅੱਛਾ।
ਹਾਂਜੀ ਮੈਮ।
ਤੇ ਇਹ ਮੈਂ ਦੇਖਿਆ ਪਿੱਛੇ ਟਰੈਕਟਰ ਚਲਾਏ ਜਾ ਰਹੇ, ਉਹ ਤੁਹਾਡੇ ਵੱਲੋਂ ਹੀ ਐਫਰਟਸ ਕੀਤੇ ਜਾ ਰਹੇ, ਔਰ ਕਾਰਨ ਕੀ ਹੈ ਉਹਦਾ?
ਮੈਮ, ਉਹਦਾ ਕਾਰਨ ਹੈ ਕਿ ਕੋਈ ਸਰਕਾਰ ਦੇ ਕਿਸੇ ਕੋਈ ਬੰਦਾ ਗੌਰਮੈਂਟ ਦਾ ਕੋਈ ਨਹੀਂ ਆਇਆ ਇੱਥੇ। ਤੇ ਮੁੰਡੇ ਇੱਥੇ ਐਕਸਰਸਾਈਜ਼ ਕਰਨ ਆਉਂਦੇ ਸੀ, ਉਹਨਾਂ ਨੇ ਜਾਨਵਰ ਵਗੈਰਾ ਫਸੇ ਦੇਖੇ, ਪਹਿਲਾਂ ਜਾਨਵਰਾਂ ਨੂੰ ਕੱਢਿਆ, ਫਿਰ ਇੱਕ ਦੋ ਮੁੰਡੇ ਨੇ ਅੱਗੇ ਆਵਾਜ਼ ਉੱਠੀ, ਮਤਲਬ ਫਿਰ ਪਿੰਡ ਦੇ ਮੁੰਡੇ ਇਕੱਠੇ ਹੋਏ, ਪੰਜ ਛੇ ਮੁੰਡੇ ਇਕੱਠੇ ਹੋ ਕੇ ਫਿਰ ਅਸੀਂ ਦੋ ਤੋਂ ਤਿੰਨ ਟੈਂਕਰ ਜਿਹੜੇ ਚੱਕੇ। ਫਿਰ ਐਵੇਂ ਅਸੀਂ ਮਤਲਬ ਵੀਡੀਓ ਵਗੈਰਾ ਵਾਇਰਲ ਹੋਈ, ਫਿਰ ਅੱਗੇ ਨਾਲ ਦੇ ਪਿੰਡਾਂ ਦੇ ਮੁੰਡੇ ਜਿਹੜੇ ਇੱਥੇ ਸੇਵਾ ਕਰਨ ਆਏ, ਅਸੀਂ ਇੱਕ ਦਿਨ ਦੇ ਇੱਥੇ 15 ਤੋਂ 20 ਟੈਂਕਰ ਜਿਹੜੇ ਪਾਉਂਦੇ ਹਾਂ।
ਪਾਣੀ ਦੇ?
ਹਾਂਜੀ, ਤੇ ਸਾਨੂੰ ਕੰਮ ਕਰਦਿਆਂ ਨੂੰ ਵੀ ਅਸੀਂ ਅੱਜ ਮਤਲਬ ਵੱਡੀ ਛੱਪੜੀ ਬਣਾਉਣੀ ਸੀ, ਜਿਵੇਂ ਹੁਣ ਵੀਡੀਓ ਵਾਇਰਲ ਹੋਈ ਤੇ ਹੁਣ ਮਤਲਬ ਕਾਫੀ ਪਿੰਡਾਂ ਦੇ ਮੁੰਡੇ ਕਹਿ ਰਹੇ ਸੀ ਡੇਲੀ ਆਉਣਾ, ਮਤਲਬ ਵੀ ਅਸੀਂ ਟੈਂਕਰ ਪਾਣੇ ਆ, ਤੇ ਜਗ੍ਹਾ ਉਹਦੀ ਹੈ ਨਹੀਂ ਕਿਉਂਕਿ ਛੱਪੜੀਆਂ ਸਾਰੀ ਫੁੱਲ ਪਈਆਂ। ਅਸੀਂ ਇੱਥੇ ਹੁਣ ਵੱਡੀ ਮਤਲਬ ਛੱਪੜੀ ਬਣਾਉਣ ਲੱਗੀ ਸੀ, ਉਹ ਵੀ ਇਰੀਗੇਸ਼ਨ ਡਿਪਾਰਟਮੈਂਟ ਨੇ ਰੋਕਤੀ, ਕਹਿੰਦੇ ਤੁਸੀਂ ਮਤਲਬ ਮਾਈਨਿੰਗ ਦਾ ਕੰਮ ਕਰ ਰਹੇ ਹੋ।
ਅੱਛਾ, ਇਰੀਗੇਸ਼ਨ ਦੇ ਵੱਲੋਂ ਤੁਹਾਨੂੰ ਇਹ ਕੰਮ ਕਰਨ ਤੋਂ ਰੋਕ ਦਿੱਤਾ ਗਿਆ?
ਹਾਂਜੀ ਹਾਂਜੀ ਹਾਂਜੀ, ਬੰਦ ਕੀਤਾ ਗਿਆ ਸਵੇਰੇ। ਅਸੀਂ ਅੱਜ ਮੈਂ 4 ਵਜੇ ਇੱਥੇ 5 ਮਿੰਟ ਤੇ ਇੱਥੇ ਪਹੁੰਚ ਗਏ ਸੀ ਮੰਦਿਰ ਤੇ। ਪਹਿਲਾਂ ਸੋਲਰ ਦਾ ਸਮਾਨ ਲੈ ਕੇ ਆਏ ਸੀ, ਅਸੀਂ ਖੁਦ ਸੋਚ ਰਹੇ ਹਾਂ ਵੀ ਇੱਥੇ ਕੁਝ ਲਾਈਏ, ਤੇ ਫਿਰ 4 ਵਜੇ ਤੋਂ ਅਸੀਂ 6 ਵਜੇ ਇੱਥੇ ਜੀਸੀਬੀ ਬੁਲਾਈ ਮਤਲਬ ਉਹਦੇ ਵਾਸਤੇ, ਛੱਪੜੀ ਵਾਸਤੇ, ਤੇ 7:30 8 ਵਜੇ ਉਹਨਾਂ ਨੇ ਬੰਦ ਕਰਾਤੀ ਆ ਕੇ। ਕੰਮ ਸਟਾਰਟ ਹੀ ਹੋਇਆ ਸੀ, ਫਿਰ ਕੰਮ ਕੁਛ ਨਹੀਂ ਹੋਇਆ। ਅੱਜ ਸਾਡਾ ਸਾਰਾ ਦਿਨ ਖਰਾਬ ਹੋ ਗਿਆ ਇੱਥੇ।
ਅੱਛਾ, ਕੰਮ ਸ਼ੁਰੂ ਹੋਇਆ ਹਵਾਇਆ ਬੰਦ ਕਰਵਾ ਦਿੱਤਾ, ਕਾਰਨ ਕੀ ਦਿੱਤਾ?
ਕਿਸੇ ਨੇ ਇੱਥੇ ਨਾ ਅਸੀਂ ਕਿਸੇ ਨੇ ਇੱਥੇ ਰੋਟੀ ਖਾਈ ਆ, ਚਾਹ ਚੂਹ ਪੀ ਕੇ ਅਸੀਂ ਇੱਥੇ ਆਏ ਸੀ, ਸਾਡਾ ਸਾਰਾ ਦਿਨ ਖਰਾਬ ਹੋ ਗਿਆ ਜੀ। ਬਸ ਉਹਨਾਂ ਨੇ ਕਹਿਤਾ ਵੀ ਤੁਸੀਂ ਮਾਈਨਿੰਗ ਦਾ ਕੰਮ ਕਰ ਰਹੇ ਹੋ, ਜੀਸੀਬੀ ਸਾਡੀ ਬਾਹਰ ਕਰਤੀ, ਫੋਟੋਆਂ ਵਗੈਰਾ ਖਿੱਚ ਕੇ ਕਿਸੇ ਨੇ ਪਾਤੀਆਂ। ਇਹਨਾਂ ਦਾ ਕੋਈ ਵਰਕਰ ਹੈ ਇੱਥੇ ਜੰਗਲਾਤ ਮਹਿਕਮੇ ਦਾ, ਕਹਿੰਦੇ ਤੁਸੀਂ ਹਾਂ ਪਰਮਿਸ਼ਨ ਨਹੀਂ।
ਪਰਮਿਸ਼ਨ ਤੋਂ ਬਗੈਰ ਨਹੀਂ ਕਰ ਸਕਦੇ ਜੀ। ਪਰਮਿਸ਼ਨ ਲਿਓ ਜੀ ਕਹਿੰਦੇ।
ਅੱਛਾ, ਪਰਮਿਸ਼ਨ ਤੋਂ ਬਗੈਰ। ਤਾਂ ਤੁਸੀਂ ਇਹ ਤੁਸੀਂ ਰੱਖੀ ਉਹਨਾਂ ਦੇ ਅੱਗੇ ਗੱਲ ਕਿ ਅਗਰ ਅਸੀਂ ਪਰਮਿਸ਼ਨ ਦੇ ਬਿਨਾਂ ਨਹੀਂ ਕਰ ਸਕਦੇ, ਤੁਸੀਂ ਆਪਣੇ ਡਿਪਾਰਟਮੈਂਟ ਦੇ ਵੱਲੋਂ ਕੁਝ ਕਰੋ, ਪ੍ਰਸ਼ਾਸਨ ਦੇ ਵੱਲੋਂ।
ਮੈਮ, ਇਹਦੀ ਜਿਹੜੀ ਐਪਲੀਕੇਸ਼ਨ ਵਗੈਰਾ ਲੱਗੀ ਹੋਈ ਹੈ, 3 ਮੰਥ ਵੈਸੇ ਹੀ ਹੋ ਗਏ। ਹੁਣ ਅਸੀਂ ਐਪਲੀਕੇਸ਼ਨ ਦੀ ਵੇਟ ਕਰੀ ਜਾਵਾਂਗੇ, ਇੱਥੇ 650 ਹੋ ਗਿਆ, ਇੱਥੇ 1000 ਹੋ ਜਾਣਾ ਜੇ ਅਸੀਂ ਐਵੇਂ ਹੀ ਬੈਠੇ ਰਹੇ। ਅੱਜ ਸਵੇਰੇ ਆਏ, ਇੱਥੇ ਕੁੱਤੇ ਫੇਰ ਫੜੇ ਬੈਠੇ ਸੀ, ਪਾਣੀ ਪੀਣ ਆਏ ਸੀ ਜਾਨਵਰ, ਉਹ ਵਿੱਚ ਹੀ ਮਤਲਬ ਅਸੀਂ ਭਜਾਇਆ ਉਹਨੂੰ, ਬਚ ਗਿਆ, ਬਸ ਨਹੀਂ ਉਹਦਾ ਪਤਾ ਨਹੀਂ ਸਾਨੂੰ। ਤੇ ਦੂਜੀ ਗੱਲ, ਇੱਕ ਦਿਨ 'ਚ ਇੱਥੇ 3 ਤੋਂ 4 ਜਾਨਵਰ ਡੇਲੀ ਮਿਲਦੇ ਆ ਮਰੇ ਹੋਏ। ਹਾਂਜੀ,
ਅੱਛਾ, ਆਏ ਦਿਨ ਪਤਾ ਨਹੀਂ ਕਿੰਨੀ ਗਿਣਤੀ, ਇੰਨੀ ਤਾਂ ਨਜ਼ਰਾਂ ਦੇ ਵਿੱਚ ਆ ਜਾਂਦੇ, ਕਈ ਨਜ਼ਰਾਂ ਦੇ ਵਿੱਚ ਵੀ ਨਹੀਂ ਆਉਂਦੇ।
ਨਹੀਂ ਮੈਮ, ਪਹਿਲਾਂ ਤੋਂ ਮਤਲਬ ਕਿ ਹੁਣ ਤਾਂ 600 ਪਲੱਸ ਹੋ ਗਿਆ ਏ, ਕਾਫੀ ਜਾਨਵਰ ਮਰ ਚੁੱਕੇ ਹੈ। ਮਤਲਬ ਕਿ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਸਾਨੂੰ ਕੋਈ ਵੀ ਇੱਦਾਂ ਦੀ ਕੋਈ ਸਪੋਰਟ ਨਹੀਂ ਕੀਤੀ ਗਈ। ਕੋਈ ਵੀ ਮਤਲਬ ਕਿ ਇੱਥੇ ਸਰਕਾਰ ਦਾ ਬੰਦਾ ਇੱਥੇ ਆ ਕੇ ਖੜਿਆ ਨਹੀਂ ਹਲੇ ਤੱਕ। ਜਿੱਦਾਂ ਵੀ ਜੋ ਵੀ ਹੋਇਆ ਇੱਥੇ ਹੁਣ ਤੱਕ ਪਾਣੀ ਵੀ ਪਾਇਆ ਗਿਆ, ਨਾਲ ਦੇ ਪਿੰਡਾਂ ਨੇ, ਪੜਛ ਪਿੰਡ ਨੇ, ਸਾਰੇ ਮੁੰਡਿਆਂ ਨੇ ਰਲ ਕੇ ਪਾਣੀ ਪਾਇਆ ਇੱਥੇ ਟੈਂਕਰਾਂ ਨਾਲ।
ਇਹ ਪਰਤ ਡੈਮ ਦੀ ਇਹ ਕੰਡੀਸ਼ਨ ਇਹ ਹੋਈ ਕਿਵੇਂ?
ਮੈਮ ਇਹਦੇ 'ਚ ਚਿੱਕ ਭਰ ਗਈ, ਗਾਦ ਹੈ ਜੋ ਪਟਾਈ ਨਹੀਂ ਹੋਈ ਹੈਗੀ ਮੈਮ ਇਹਦੀ। ਮਤਲਬ ਕਿ ਆਹ 90 'ਚ ਲੱਗਿਆ ਸੀ, ਸੰਨ 90 'ਚ, ਤਾਂ ਹੁਣ ਤੱਕ ਇਹਦੀ ਪਟਾਈ ਨਹੀਂ ਹੋਈ ਹੈਗੀ।
ਮਤਲਬ ਕਿਸੇ ਡਿਪਾਰਟਮੈਂਟ ਨੇ, ਇਰੀਗੇਸ਼ਨ ਨੇ, ਮਾਈਨਿੰਗ ਡਿਪਾਰਟਮੈਂਟ ਨੇ, ਕਿਸੇ ਨੇ ਧਿਆਨ ਨਹੀਂ ਦਿੱਤਾ ਇਹਦੇ ਵੱਲ?
ਜਿੰਨਾ ਕਿ ਇਹਦੇ 'ਚ ਪਾਣੀ ਹੋਣਾ ਚਾਹੀਦਾ ਇਸ ਟਾਈਮ ਉਨੀ ਇਹਦੇ ਸ਼ੈਲਟ ਹੈ।
ਅੱਛਾ
50 ਫੁੱਟ ਹੈ ਮਤਲਬ 50 ਫੁੱਟ ਇਹਦੀ ਪਟਾਈ ਹੋਣੀ ਹੈ ਜੀ, ਉਹ ਇਹਦੀ ਹੋਈ ਨਹੀਂ, ਤਾਂ ਕਰਕੇ ਫਿਰ ਜਿਹੜਾ ਡੈਮ ਮਹਿਕਮਾ ਹੈ ਇਹਨਾਂ ਨੇ ਇਹਦਾ ਹੌਲੀ ਹੌਲੀ ਪਾਣੀ ਕੱਢਤਾ ਤੇ ਹੁਣ 3 ਮੰਥ ਤੋਂ ਇਹ ਬਿਲਕੁਲ ਸੁੱਕ ਗਿਆ ਜੀ।
ਹਾਂਜੀ, 50 ਫੁੱਟ
ਅੱਛਾ, ਨੀਚੇ ਪਾਣੀ ਹੈ ਜੇਕਰ ਅਸੀਂ ਇਹ ਕੱਢਦੇ ਹਾਂ?
ਹਾਂਜੀ, ਇੱਥੇ ਪਿੱਛੇ 5 ਫੁੱਟ ਤੇ ਪਾਣੀ ਨਿਕਲਿਆ ਹੋਇਆ, ਸੇਮ ਪਿੱਛੇ ਨਿਕਲੀ ਹੋਈ ਹੈ।
ਸੇਮ ਆਉਂਦੀ ਹੈ ਮੈਮ।
ਅੱਛਾ, ਅਗਰ 5 ਤੋਂ 10 ਫੁੱਟ ਹੀ ਕੱਢ ਦਿੱਤਾ ਜਾਂਦਾ ਤਾਂ ਪਾਣੀ ਆਊ।
ਹਾਂਜੀ ਹਾਂਜੀ, ਆਰਾਮ ਨਾਲ ਇੱਥੇ ਮੰਦਿਰ ਦੇ 70 ਫੁੱਟ ਤੇ ਪਾਣੀ ਜਾ ਰਿਹਾ ਜੀ ਉੱਪਰ, ਇੱਥੋਂ ਸੇ ਇਹਦੀ ਸੇਮ ਨਾਲ ਹੀ ਜੀ।
ਅੱਛਾ, ਓਕੇ।
ਹਾਂਜੀ, ਅਸੀਂ ਖੁਦ ਪਿੱਛੇ 3 ਸੇਮ ਪੱਟੀ ਹੋਈ ਹੈ ਜਿਹੜੀ ਜੀਸੀਬੀ ਨਾਲ ਅਸੀਂ ਪਹਿਲਾਂ ਮਤਲਬ ਜਦੋਂ ਪਤਾ ਨਹੀਂ ਲੱਗਿਆ ਸੀ, ਫਿਰ ਉਹ ਤੋਂ ਅਸੀਂ ਪਿੱਛੇ ਲੈ ਕੇ ਗਏ, ਉੱਥੇ 5-5 10-10 ਫੁੱਟ ਤੇ ਆਰਾਮ ਨਾਲ ਨਿਕਲਿਆ ਜੀ।
ਸਾਡੇ ਮੈਮ ਪਿੰਡ ਦੀ ਜ਼ਮੀਨ ਨੂੰ ਵੀ ਇੱਥੋਂ ਹੀ ਪਾਣੀ ਲੱਗਦਾ ਏ।
ਅੱਛਾ,
ਇਹਦੇ ਮਤਲਬ ਕਿ ਪਾਣੀ ਸੁੱਕਣ ਕਾਰਨ ਇਸ ਵਾਰ ਫਸਲ ਵੀ ਕਿਸੇ ਦੀ ਵੀ ਨਹੀਂ ਹੋਈ ਹੈਗੀ। ਸਾਰੀ ਮਤਲਬ ਕਿ ਪਿੰਡ ਇੱਦਾਂ ਹੀ ਬਿਨਾਂ ਫਸਲ ਤੋਂ ਹੀ ਬੈਠਿਆ।
ਮਤਲਬ ਚਲੋ ਪਿੰਡ ਵਾਲੇ ਚਲੋ ਕਣਕ ਕੁਣਕ ਲੈ ਕੇ ਪੈਸੇ ਪੂਸੇ ਦੇ ਕੇ ਕਰ ਲੈਣਗੇ, ਪਰ ਇਹਨਾਂ ਨੂੰ ਤਾਂ ਪਾਣੀ ਵੀ ਨਹੀਂ ਮਿਲ ਰਿਹਾ। ਅੱਜ ਇੱਥੇ ਜਾਨਵਰਾਂ ਦੀ ਲਾਸ਼ਾਂ ਮਤਲਬ ਪਾਣੀ ਨਹੀਂ ਮਿਲਿਆ, ਅੱਜ ਕੱਲ੍ਹ ਨੂੰ ਇਨਸਾਨਾਂ ਦੀ ਹੋਊਗੀ, ਇਨਸਾਨਾਂ ਨੂੰ ਵੀ ਨਹੀਂ ਮਿਲਣਾ ਪਾਣੀ ਜੇ ਅੱਜ।
ਹਾਲਾਤ ਇਹੋ ਜਿਹੇ ਹੋ ਜਾਣਗੇ।
ਹਾਂਜੀ, ਐਵੇਂ ਹਾਲਾਤ ਹੈ ਜੀ। ਹਾਂਜੀ,
ਪਿੰਡ 'ਚ ਵੀ ਪਾਣੀ ਨਹੀਂ ਆਉਂਦਾ ਹੈਗਾ ਮੈਮ, ਨਾ ਪਾਣੀ ਆਉਂਦਾ। ਚੰਡੀਗੜ੍ਹ ਤੋਂ ਸਾਰੇ ਹੀ 8 ਕਿਲੋਮੀਟਰ ਹੈ ਇਹ ਪਿੰਡ।
ਜਿਵੇਂ ਕਿ
ਮਤਲਬ ਜੇਕਰ ਇਹ ਹਾਲਾਤ ਚੱਲਦੇ ਰਹੇ, ਅੱਜ ਅਸੀਂ ਜਾਨਵਰਾਂ ਦੀਆਂ ਲਾਸ਼ਾਂ ਦੇਖ ਰਹੇ ਹਾਂ, ਕੱਲ੍ਹ ਨੂੰ ਇਨਸਾਨਾਂ ਦੀਆਂ ਵੀ ਹੋਣਗੀਆਂ।
ਕੱਲ੍ਹ ਨੂੰ ਇਨਸਾਨਾਂ ਦੀ। ਹਾਂਜੀ, ਅਸੀਂ ਇੱਥੇ ਹੁਣ ਜਾਨਵਰਾਂ ਦਾ ਪਾਣੀ ਪੂਰਾ ਕਰਦੇ ਤੇ ਪਿੰਡ ਵਾਲੇ ਆਉਂਦੇ ਆ, ਉਹ ਰੋਕਦੇ ਆ ਵੀ ਉਹਨਾਂ ਨੂੰ ਪਾਣੀ ਉੱਥੇ ਵੀ ਨਹੀਂ ਆ ਰਿਹਾ, ਤੇ ਅਸੀਂ ਪਿੰਡ ਨੂੰ ਵੀ ਜਿਹੜਾ ਪਾਣੀ ਦੇ ਰਹੇ ਆ ਵੀ ਸਾਡੇ ਤੋਂ ਜਿੰਨਾ ਹੋਵੇ ਸੇਵਾ। ਅਸੀਂ ਡੇਲੀ ਸਵੇਰੇ 6 ਵਜੇ ਜਾਂਦੇ ਆ ਤੇ ਸ਼ਾਮ ਨੂੰ 10-12 ਵੱਜ ਜਾਂਦੇ ਆ ਤੇ ਅਗਲੇ ਦਿਨ ਫੇਰ ਇੱਥੇ। ਡੇਢ ਮੰਥ ਸਾਨੂੰ 40 ਤੋਂ 50 ਮੁੰਡਾ ਹੈ ਜਿਹੜਾ ਲੱਗਿਆ ਹੋਇਆ। ਹਾਂਜੀ, ਸਾਨੂੰ ਡੇਢ ਮੰਥ ਹੋ ਗਿਆ ਜੀ ਪੂਰਾ ਲੱਗੇ ਹੋਏ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਲੱਗੇ? ਅੱਛਾ, 1.5 ਮਹੀਨਾ ਹੋ ਗਿਆ ਤੁਸੀਂ ਇਹ ਲਗਾਤਾਰ ਕਰ ਰਹੇ ਹੋ।
ਹਾਂਜੀ,
ਤੇ ਜੇ ਹੁਣ ਪ੍ਰਸ਼ਾਸਨ ਦੇ ਵੱਲੋਂ ਰੋਕਿਆ ਗਿਆ, ਤੁਸੀਂ ਕਹਿ ਰਹੇ ਹੋ ਇਰੀਗੇਸ਼ਨ ਡਿਪਾਰਟਮੈਂਟ ਦੇ ਵੱਲੋਂ ਮਨਾ ਕਰ ਦਿੱਤਾ ਗਿਆ, ਤਾਂ ਤੁਹਾਡੇ ਤੇ ਤਾਂ ਕੋਈ ਐਕਸ਼ਨ ਵੀ ਹੋ ਸਕਦਾ ਹੈ?
ਅਸੀਂ ਇਹੀ ਕਹਿ ਸਕਦੇ ਹਾਂ ਵੀ ਜਾਂ ਤਾਂ ਤੁਸੀਂ ਸਾਨੂੰ ਸਾਡੇ ਨਾਲ ਵਾਅਦਾ ਕਰੋ ਵੀ ਅਸੀਂ ਪਿੱਛੇ ਹਟ ਜਾਂਦੇ ਹਾਂ, ਵੀ ਤੁਸੀਂ ਜੋ ਵੀ ਹੈ ਇੱਥੇ ਸੇਵਾ ਜੋ ਵੀ ਤੁਸੀਂ ਕਰ ਸਕਦੇ ਹੋ ਵੀ ਕਰੋ, ਸਾਡੇ ਇੱਥੇ ਖੜੋ ਨਾ ਕਿ ਸਾਡੇ ਨਾਲ ਸਪੋਰਟ ਕਰੋ ਸਾਨੂੰ, ਜਾਂ ਅਸੀਂ ਪਿੱਛੇ ਹਟ ਜਾਂਦੇ ਵੀ ਤੁਸੀਂ ਕਹੋ ਵੀ ਆ ਕਿ ਹਾਂ ਅਸੀਂ ਕਰਾਂਗੇ, ਤੁਸੀਂ ਪਿੱਛੇ ਹਟ ਜਾਓ, ਨਾ ਕੋਈ ਕੋਲ ਵੀ ਸਾਡਾ ਕੰਮ ਰੋਕ ਰਹੇ ਬਸ।
ਉਹਨਾਂ ਦੇ ਰੋਕਣ ਦੇ ਬਾਵਜੂਦ ਤੁਸੀਂ ਅੱਜ ਲੱਗੇ ਹੋਏ ਹੋ, ਫਿਰ ਕੋਈ ਇਹ ਨਹੀਂ ਹੈਗਾ ਕਿ ਜਿੰਨੇ ਵੀ ਤੁਸੀਂ 40 50 ਜਣੇ ਹੋ, ਕੋਈ ਐਕਸ਼ਨ ਹੋ ਸਕਦਾ?
ਹਾਂਜੀ, ਨਹੀਂ ਐਕਸ਼ਨ ਦਾ ਨਹੀਂ, ਅਸੀਂ ਹੁਣ ਉੱਪਰ ਹੀ ਬੈਠੇ ਸੀ ਜਦੋਂ ਮਤਲਬ ਵੇਟ ਕਰ ਰਹੇ ਸੀ ਵੀ ਕੋਈ ਆਵੇ ਇੱਥੇ। ਹੁਣ ਜਿਵੇਂ ਜੋਸ਼ੀ ਸਰ ਆਏ ਹੈ, ਫਿਰ ਅਸੀਂ ਇਹਨਾਂ ਦੇ ਨਾਲ ਇਹਨਾਂ ਨੂੰ ਦੱਸਿਆ ਵੀ ਐਵੇਂ ਐਵੇਂ ਇੱਥੇ ਹੋ ਰਿਹਾ, ਚਲੋ ਵੀ ਸਾਡੇ ਤੇ ਕਰ ਵੀ ਅਸੀਂ ਕਰ ਵੀ ਕੁਝ ਨਹੀਂ ਸਕਦੇ ਜੀ।
ਅੱਛਾ, ਇਹ ਤਰਪਾਲਾਂ ਕਾਹਦੀਆਂ ਚੱਕੀਆਂ ਹੋਈਆਂ?
ਤਰਪਾਲਾਂ ਮੈਮ ਆਹ ਛੱਪੜੀ 'ਚ ਵਿਛਾਣਗੇ।
ਵਿਛਾ ਕੇ
ਹਾਂਜੀ,
ਹਾਂਜੀ, ਪਾਣੀ ਪਾਣਗੇ, ਮਤਲਬ ਕਿ ਇੱਥੇ ਰੇਤਾ ਵੀ ਨਿਕਲਿਆ ਹੁੰਦਾ ਪਿੱਛੇ, ਜਿੱਥੇ ਆਪਾਂ ਛੱਪੜੀਆਂ ਪੱਟੀਆਂ ਉੱਥੇ ਮਤਲਬ ਕਿ ਪਾਣੀ ਸਾਰਾ ਰਸ ਜਾਂਦਾ ਏ।
ਪਾਣੀ ਉਹਦੇ ਵਿੱਚ
ਮਤਲਬ ਅਸੀਂ ਡਰ ਗਏ ਜੀ, ਇਹ ਤਰਪਾਲਾਂ ਲੈ ਕੇ ਆਏ ਸੀ ਅੱਜ ਲਾਉਣ ਵਾਸਤੇ ਵੀ ਕਿਤੇ ਸਾਡੇ ਤੇ ਕੋਈ ਐਕਸ਼ਨ ਨਾ ਹੋ ਜਾਵੇ, ਫਿਰ ਅਸੀਂ ਐਵੇਂ ਹੀ ਰੱਖੀ ਹੋਈ ਹੈ। ਹਾਂਜੀ
ਅੱਛਾ, ਤੇ ਤੁਹਾਡਾ ਮਕਸਦ ਇਹੀ ਸੀਗਾ ਕਿ ਉੱਥੇ ਅਗਰ ਪਾਣੀ ਬੰਨ ਲਗਾ ਦਿੱਤਾ ਜਾਏ, ਪਾਣੀ ਲਗਾ ਦਿੱਤਾ ਜੋ ਜਾਨਵਰ ਉਧਰ ਪਾਣੀ ਪੀ ਕੇ ਵਾਪਸ ਚੱਲ ਜਾਣ।
ਹਾਂਜੀ ਮੈਮ, ਥੋੜ੍ਹੀ ਵੱਡੀ ਛੱਪੜੀ ਪੱਟਣ ਲੱਗੇ ਸੀ, ਪਹਿਲਾਂ ਛੋਟੀ ਸੀ ਤਾਂ ਉਹਦੇ 'ਚ ਪਾਣੀ ਮਤਲਬ ਕਿ ਜ਼ਿਆਦਾ ਸਟੋਰੇਜ ਨਹੀਂ ਹੁੰਦਾ ਸੀ, ਹੁਣ ਜ਼ਿਆਦਾ ਥੋੜ੍ਹੀ ਹੋਰ ਵੱਡੀ ਪੱਟਣ ਲੱਗੇ ਸੀ।
ਤੇ ਤੁਹਾਨੂੰ ਰੋਕਿਆ ਕਿਹਦੇ ਵੱਲੋਂ ਗਿਆ? ਕੋਈ ਕੌਣ ਅਧਿਕਾਰੀ ਆਏ?
ਜੰਗਲਾਤ ਮਹਿਕਮੇ।
ਇਰੀਗੇਸ਼ਨ ਡਿਪਾਰਟਮੈਂਟ ਵੱਲੋਂ ਹਾਂਜੀ ਰੋਕਿਆ ਗਿਆ। ਉਹ ਆ ਕੇ ਗਏ ਆ, ਖੁਦ ਇੱਥੇ ਆ ਕੇ ਗਏ ਆ।
ਅੱਛਾ,
ਹਾਂਜੀ, ਉਹ ਇੱਥੇ ਮਤਲਬ ਫੋਟੋ ਵਗੈਰਾ ਕਰਕੇ ਗਏ, ਮੈਨੂੰ ਲੱਗਦਾ ਸੀ ਉੱਪਰ ਹੀ ਬੈਠੇ ਸੀ ਉਧਰ। ਹਾਂਜੀ,
ਤੇ ਉਹਨਾਂ ਨੇ ਕੁਝ ਕਿਹਾ ਕਿ ਅਸੀਂ ਇਹਦੇ ਤੇ ਕੁਝ ਕਰਦੇ ਹਾਂ?
ਨਹੀਂ ਸਾਡੇ ਕੋਲ ਤਾਂ ਜੀ ਉਹ ਰੁਕੇ ਨਹੀਂ, ਮਤਲਬ ਸਿੱਧੀ ਉਹਨਾਂ ਨੇ ਗੱਡੀ ਆਈ ਡਾਇਰੈਕਟ ਨੀਚੇ ਆਉਂਦੀ ਹੈ ਗੱਡੀ। ਹਾਂਜੀ, ਕੱਲ੍ਹ ਸਾਰਾ ਡਿਪਾਰਟਮੈਂਟ ਇੱਥੇ ਆ, DC ਵਗੈਰਾ ਸਾਰੇ ਇੱਥੇ ਆਏ ਹੋਏ ਸੀ। ਕੱਲ੍ਹ ਸ਼ਾਮੀ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ, ਦੱਸੀ ਉਹਨਾਂ ਨੂੰ ਸਾਰੇ ਇੱਥੇ ਜੋ ਵੀ ਹੋਇਆ, ਪਰ ਉਹ ਫੋਟੋ ਵਗੈਰਾ ਕਰਕੇ ਆਪਣਾ ਚਲੇ ਗਏ, ਰੁਕੇ ਨਹੀਂ ਇੱਥੇ।
ਅੱਛਾ, ਕੋਈ ਰੋਕਦਾ ਨਹੀਂ, ਕੋਈ ਸੁਣਵਾਈ ਨਹੀਂ ਹੋ ਰਹੀ?
ਨਹੀਂ, ਕੋਈ ਸੁਣਵਾਈ ਨਹੀਂ, ਕੋਈ ਨਹੀਂ ਖੜਾ ਜੀ ਇੱਥੇ।
ਨਹੀਂ, ਕਦੋਂ ਦੇ ਹਾਲਾਤ ਇਹ ਬਣੇ, ਕਦੋਂ ਦੇ ਹੋਏ ਆ? ਤੁਸੀਂ ਤਾਂ 1.5 ਮਹੀਨੇ ਤੋਂ ਲੱਗੇ ਹੋ, ਇਹ ਹਾਲਾਤ ਕੋਈ 1.5 ਮਹੀਨੇ ਦੇ ਤਾਂ ਨਹੀਂ?
ਮੈਮ ਦੱਸਿਆ ਹੈ ਜਿਵੇਂ ਮਤਲਬ ਕਿ 3 ਮਹੀਨੇ ਹੋ ਗਏ ਪਹਿਲਾਂ ਦੱਸਿਆ ਏ।
3 ਮੰਥ ਹਾਂਜੀ
ਹਾਂਜੀ, 3 ਮੰਥ ਹੋ ਗਏ ਸਾਨੂੰ। ਆਹ ਦਸੰਬਰ ਤੋਂ ਮਤਲਬ ਕਿ ਸੁੱਕਣ ਲੱਗਿਆ ਇਹ ਸਟਾਰਟਿੰਗ
ਸਟਾਰਟ ਹੋ ਗਿਆ ਸੀ।
ਅੱਛਾ,
ਦਸੰਬਰ ਦੇ ਐਂਡ 'ਚ।
ਉਦੋਂ ਮਤਲਬ ਚਿੱਕ ਦੇ ਅੰਦਰ ਜਾਨਵਰ ਫਸਦੇ ਸੀ ਉਦੋਂ, ਮਤਲਬ ਮੁੰਡਾ, ਮੈਂ ਤੁਹਾਨੂੰ ਵੀਡੀਓ ਵਗੈਰਾ ਵੀ ਦਿਖਾ ਦਿੰਦਾ, ਉਦੋਂ ਮੁੰਡਾ ਖੁਦ ਕੱਢਦੇ ਸੀ ਮੁੰਡੇ, ਮਤਲਬ ਰੱਸੇ ਵਗੈਰਾ ਪਾ ਕੇ ਮੁੰਡੇ ਇੰਨੇ ਨੇ ਅੰਦਰ ਧੱਸ ਜਾਂਦੇ ਸਨ ਜਿੰਨਾ ਅੰਦਰ ਜਾਈਏ ਉਹਨਾਂ ਅੰਦਰ ਹੋਰ।
ਹਾਂਜੀ।
ਤੇ ਜਾਨਵਰ ਉਦੋਂ ਕੱਢੇ, ਉਹ ਤੋਂ ਬਾਅਦ ਬਿਲਕੁਲ ਸੁੱਕ ਗਿਆ, ਉਹ ਤੋਂ ਬਾਅਦ ਵੈਸੇ ਹੀ ਜਾਨਵਰ ਦਰਾਰਾਂ 'ਚ ਫਸ ਗਏ, ਕੁੱਤੇ ਬੜੇ ਤੰਗ ਕਰਦੇ।
ਨਹੀਂ, ਇਹ ਇਨਸਾਨਾਂ ਦੇ ਲਈ ਵੀ ਰਿਸਕੀ ਹੈ, ਜੇ ਮੰਨ ਲਓ ਕੱਲ ਨੂੰ ਕੋਈ ਇਕੱਲਾ ਬੰਦਾ ਇੱਥੇ ਹੋਏ ਤਾਂ ਉਹਦਾ ਵੀ ਤਾਂ ਇਹਦੇ ਵਿੱਚ ਪੈਰ ਫਸ ਸਕਦਾ, ਚੀਕਣੀ ਮਿੱਟੀ ਨਿਕਲਣਾ ਵੀ ਬਹੁਤ ਔਖਾ।
ਹਾਂਜੀ, ਜਾਨਵਰ ਦੀ ਲੱਤ ਟੁੱਟ ਗਈ ਉਹ ਫਸ, ਇਨਸਾਨ ਕੀ ਕਰੂਗਾ? ਉਹ ਆਰਾਮ ਨਾਲ ਫਸ ਜਾਣਾ ਇੱਥੇ, ਉਹਨੇ ਫਸਦੇ ਜੀ ਇਹਦੇ ਵਿੱਚ ਹੀ ਰਹਿ ਜਾਂਦੇ ਸੀ। ਇਨਸਾਨਾਂ ਵਾਸਤੇ ਵੀ ਹੈ ਹੀ ਹੈ, ਦੇਖ ਲਓ ਤੁਸੀਂ ਪੈਰ ਆਰਾਮ ਨਾਲ ਜਾਂਦੇ ਇਹਦੇ ਅੰਦਰ, ਆਰਾਮ ਨਾਲ ਹੈ ਜੀ।
ਬਿਲਕੁਲ, ਕਾਫੀ ਇਹਦਾ ਤਾਂ ਖਤਰਾ।
ਹਾਂਜੀ।
ਤੇ ਬਿਲਕੁਲ ਇਹ ਪੋਰਚ ਡੈਮ ਦੀਆਂ ਜਿਹੜੀਆਂ ਇਹ ਤਸਵੀਰਾਂ ਨੇ, ਮੈਂ ਜ਼ਰੂਰ ਕੈਮਰਾਮੈਨ ਨੂੰ ਕਹੂੰਗੀ ਇੱਕ ਵਾਰ ਸਾਰਾ ਰਾਊਂਡ ਘੁਮਾ ਕੇ ਜ਼ਰੂਰ ਦਿਖਾ ਦਿੱਤੀਆਂ ਜਾਣ ਕਿ ਕਿਸ ਤਰੀਕੇ ਦੇ ਹਾਲਾਤ ਨੇ, ਕਿਵੇਂ ਜਿਹੜੀ ਸਾਡੀ ਉਪਜਾਊ ਧਰਤੀ ਜਿਹੜੀ ਉਹ ਬੰਜਰ ਹੁੰਦੀ ਜਾ ਰਹੀ ਹੈ, ਕਿਵੇਂ ਇਹ ਪੰਜਾਬ ਜਿਹੜਾ ਨਾਮ ਹੀ ਜਿਹੜਾ ਹੈ ਪੰਜ ਆਬਾਂ ਤੋਂ ਪਿਆ ਸੀ, ਕਿਵੇਂ ਉਹ ਆਬਾਂ ਦੇ ਹਾਲਾਤ ਕੀ ਨੇ। ਪੰਜਾਬ ਦੇ ਵਿੱਚ ਪਾਣੀ ਦਾ ਜਿਹੜਾ ਹੈ ਉਹ ਨਿਸ਼ਾਨ ਖਤਮ ਹੁੰਦਾ ਜਾ ਰਿਹਾ ਤੇ ਇਹਦੇ ਨਾਲ ਜਿੱਥੇ ਜੰਗਲੀ ਜੀਵਾਂ ਦਾ ਤਾਂ ਨੁਕਸਾਨ ਹੋ ਰਿਹਾ, ਕੱਲ ਨੂੰ ਉਸ ਦਿਨ ਦੂਰ ਨਹੀਂ ਹੈ ਜੇ ਇਹੀ ਹਾਲਾਤ ਰਹੇ ਤਾਂ ਇਨਸਾਨਾਂ ਦੇ ਵੀ ਜਿਹੜਾ ਹੈ ਹਾਲਾਤ ਖਰਾਬ ਹੋ ਸਕਦੇ ਨੇ। ਇਨਸਾਨਾਂ ਦੇ ਲਈ ਵੀ ਪਾਣੀ ਦੀ ਜਿਹੜੀ ਹੈ ਕਿੱਲਤ ਉਹ ਸ਼ੁਰੂ ਹੋ ਸਕਦੀ ਹੈ ਜੇਕਰ ਅਜਿਹੇ ਹੀ ਹਾਲਾਤ ਰਹਿੰਦੇ ਨੇ। ਤਾਂ ਪੋਰਚ ਡੈਮ ਦੀਆਂ ਇਹ ਤਸਵੀਰਾਂ ਨੇ, ਬੇਹੱਦ ਖੌਫਨਾਕ ਤਸਵੀਰਾਂ ਨੇ, ਬੇਹੱਦ ਦਰਦਨਾਕ ਇਹ ਤਸਵੀਰਾਂ ਨੇ, ਕਿਉਂਕਿ ਪਤਾ ਨਹੀਂ ਕਿੰਨੀਆਂ ਜਾਨਾਂ ਇੱਥੇ ਜੰਗਲੀ ਜਾਨਵਰਾਂ ਦੀਆਂ ਜਾ ਚੁੱਕੀਆਂ ਨੇ। ਤਾਂ ਇੱਥੇ ਇੱਕ ਮਹਿਕਮਾ ਨਹੀਂ, ਤਿੰਨ ਤੋਂ ਚਾਰ ਮਹਿਕਮਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਚਾਹੇ ਉਹ ਇਰੀਗੇਸ਼ਨ ਡਿਪਾਰਟਮੈਂਟ ਹੋਏ, ਚਾਹੇ ਉਹ ਮਾਈਨਿੰਗ ਡਿਪਾਰਟਮੈਂਟ ਹੋਏ, ਜੰਗਲਾਤ ਮਹਿਕਮਾ ਹੋਏ, ਇਹਨਾਂ ਸਭ ਦੀ ਜ਼ਿੰਮੇਵਾਰੀ ਬਣਦੀ ਹੈ ਮਿਲ ਕੇ ਇੱਥੇ ਕੰਮ ਕਰਨ। ਪਤਾ ਨਹੀਂ ਹੁਣ ਕਿਉਂ ਪ੍ਰਸ਼ਾਸਨ ਦੇ ਵੱਲੋਂ ਕਿਉਂ ਐਕਸ਼ਨ ਨਹੀਂ ਲਿਆ ਜਾ ਰਿਹਾ। ਹਾਲਾਂਕਿ ਇਹ ਜ਼ਰੂਰ ਪਿੰਡ ਵਾਲਿਆਂ ਦੇ ਮੁੰਡਿਆਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜੇਕਰ ਨੌਜਵਾਨ ਕਹਿੰਦੇ ਨੇ, ਪੰਜਾਬ ਦੇ ਨੌਜਵਾਨਾਂ ਤੇ ਬੜੇ ਸਵਾਲ ਚੱਕੇ ਜਾਂਦੇ ਨੇ, ਨਸ਼ੇੜੀ ਹੁੰਦਾ ਜਾ ਰਿਹਾ ਜੀ, ਉਹਨੂੰ ਹੋਸ਼ ਨਹੀਂ ਹੈ ਜੀ। ਜੇ ਕੋਈ ਹੋਸ਼ ਤੋਂ ਕੰਮ ਲੈਂਦਾ, ਉਹਨੂੰ ਰੋਕਿਆ ਕਿਉਂ ਜਾ ਰਿਹਾ ਹੈ? ਵੱਡਾ ਸਵਾਲ ਤਾਂ ਇਹ ਵੀ ਖੜਾ ਹੁੰਦਾ ਹੈ ਕਿ ਜੇਕਰ ਤੁਸੀਂ ਮਦਦ ਨਹੀਂ ਕਰਨੀ, ਮਦਦ ਦੇ ਲਈ ਹੱਥ ਅੱਗੇ ਨਾ ਵਧਾਓ, ਪਰ ਕਿਸੇ ਦੀ ਲੱਤ ਖਿੱਚਣ ਦੇ ਲਈ ਕਿਉਂ ਤੁਸੀਂ ਹੱਥ ਅੱਗੇ ਵਧਾ ਰਹੇ ਹੋ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਕਾਫੀ ਸਾਰੇ ਸਵਾਲ ਖੜੇ ਹੁੰਦੇ ਨੇ, ਤਸਵੀਰਾਂ ਬਹੁਤ ਸਵਾਲ ਖੜੇ ਕਰਦੀਆਂ ਨੇ। ਖੈਰ, ਦੇਖਣਾ ਹੋਏਗਾ ਕਿ ਹੁਣ ਇਸ ਤੋਂ ਬਾਅਦ ਕੀ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਹੈ, ਕਿ ਇਸ ਡੈਮ ਨੂੰ, ਇਸ ਨੂੰ ਬਚਾਇਆ ਜਾਏਗਾ, ਉਹਨਾਂ ਜਾਨਵਰਾਂ ਨੂੰ ਬਚਾਇਆ ਜਾਏਗਾ ਜਿਹੜੇ ਨਿੱਤ ਆਪਦੀਆਂ ਜਿਹੜੀਆਂ ਨੇ, ਜਿਨ੍ਹਾਂ ਦੀਆਂ ਲਾਸ਼ਾਂ ਇੱਥੋਂ ਇਹਨਾਂ ਨੌਜਵਾਨਾਂ ਨੂੰ ਚੱਕਣੀਆਂ ਪੈ ਰਹੀਆਂ ਨੇ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋ।